ਆ ਜਦੋਂ ਵੱਡੇ ਭਾਈ ਤੇ ਭਰਜਾਈ ਦੀ ਲੜਾਈ ਹੋ ਜੇ ਤੇ ਛੋਟਾ ਭਾਈ ਕਿਵੇਂ ਫਾਇਦਾ ਚੱਕਦਾ, ਆ ਦੇਖੋ ਸਾਰੀ ਵੀਡੀਓ ਫਿਰ।
ਹੋ ਬਾਈ, ਮੈਨੂੰ ਹਜ਼ਾਰ ਕੁ ਰੁਪਈਆ ਦੇ ਯਾਰ, ਮੈਂ ਗੱਡੀ ਤੇਲ ਪਵਾ ਕੇ ਲਿਆਉਣਾ ਹੈ।
ਉਹ ਹਜ਼ਾਰ ਰੁਪਿਆ? ਹਾਲੇ ਪਰਸੋਂ ਤਾਂ ਮੈਂ ਇਹ ਚ ਛੇ ਸੌ ਰੁਪਈਆ ਦਾ ਤੇਲ ਪਵਾ ਕੇ ਲਿਆਇਆ, ਤੂੰ ਐਡੀ ਛੇਤੀ ਫੂਕ ਵੀ ਦਿੱਤਾ। ਮੇਰੇ ਕੋਲ ਨਹੀਂ ਹੈਗੇ ਪੈਸੇ ਪੂਸੇ।
ਵੇ ਦਿਓਰਾ, ਤੂੰ ਵੀ ਕਿਹੋ ਜਿਹੇ ਬੰਦੇ ਤੋਂ ਪੈਸੇ ਮੰਗੀ ਜਾਂਦਾ ਜਿਹੜਾ ਆਪ ਹੀ ਨੰਗਾ, ਤੈਨੂੰ ਕਿੱਥੋਂ ਪੈਸੇ ਦੇ ਦੂਗਾ? ਅੱਜ ਤੂੰ ਉਹਦੀ ਭਾਬੀ ਤੋਂ ਪੈਸੇ ਲੈ ਕੇ ਜਾ, ਆ ਚੱਕ ਹਜ਼ਾਰ ਰੁਪਿਆ।
ਹਾਂ, ਉਹ ਕਈ ਹਜ਼ਾਰ ਰੁਪਈਆ ਦੇ ਕੇ ਐ ਸੁਣਾਉਣਗੇ ਵੀ ਅਸੀਂ ਬਹੁਤ ਵੱਡੇ ਸ਼ੇਰ ਆ। ਉਹ ਇਹਨਾਂ ਕੋਲੇ ਕੀ ਆ ਭੁੱਖੇ ਨੰਗਿਆਂ ਕੋਲ? ਤੂੰ ਐ ਕਰ, ਮੇਰੇ ਤੋਂ ਦੋ ਹਜ਼ਾਰ ਰੁਪਈਆ ਲੈ ਕੇ ਜਾ, ਦੋ ਹਜ਼ਾਰ ਰੁਪਈਆ।
ਅੱਛਾ ਆਹ ਗੱਲ ਹੈ। ਵੇ ਦਿਓਰਾ, ਜੇ ਇਹੋ ਜਿਹੀ ਗੱਲ ਹੈ, ਚੱਕ ਪੰਜ ਹਜ਼ਾਰ ਰੁਪਿਆ, ਹੁਣ ਦੁਸ਼ਮਣ ਕੱਢ ਕੇ ਦਿਖਾਉਣ ਪੈਸੇ।
ਉਹ ਤੂੰ ਟਕੀ ਰਹਿ, ਟਕੀ ਰਹਿ, ਪੰਜ ਹਜ਼ਾਰ ਦੀ ਕਿੱਡੀ ਕੁ ਗੱਲ ਐ? ਪੰਜ ਹਜ਼ਾਰ ਤਾਂ ਹਰੇਕ ਲੱਲੂ ਪੰਜੂ ਚੱਕੀ ਫਿਰਦਾ ਹੈ। ਜਿਹਦੇ ਕੋਲ ਅੱਠ ਹਜ਼ਾਰ ਹੁੰਦਾ, ਬੰਦਾ ਤਾਂ ਅਸਲ ਉਹੀ ਹੁੰਦਾ। ਆ ਫੜੋ ਅੱਠ ਹਜ਼ਾਰ ਰੁਪਈਆ।
ਉਹ ਤੂੰ ਛੱਡ ਇਹਨੂੰ, ਨਾਲੇ ਦਿਓਰਾ ਡਿੱਗੀ ਹੋਈ ਚੀਜ਼ ਨਹੀਂ ਚੱਕਦੇ ਹੁੰਦੇ। ਓਏ ਆ ਚੱਕ ਤੂੰ ਦਸ ਹਜ਼ਾਰ ਰੁਪਿਆ, ਅੱਠ ਹਜ਼ਾਰ ਦੀ ਕਿੱਡੀ ਕੁ ਵੱਡੀ ਗੱਲ ਐ।
ਉਹ ਤੂੰ ਗੱਲ ਕਾਦੀ ਕਰਤੀ? ਹੁਣ ਮੇਰੇ ਜੇਬ ਦੇ ਵਿੱਚ ਤਾਂ ਕੁਝ ਹੈ ਨਹੀਂ। ਓਏ ਹਾਂ ਸੱਚ, ਮੇਰੇ ਖਾਤੇ ਦੇ ਵਿੱਚ ਪੂਰਾ ਬਾਰਾਂ ਹਜ਼ਾਰ ਰੁਪਈਆ ਹੈ, ਉਹ ਤੈਨੂੰ ਕਢਾ ਕੇ ਦਊਂਗਾ। ਤੂੰ ਇੱਕ ਮਿੰਟ ਇੱਥੇ ਹੀ ਖੜਾ ਰਹੀਂ। ਅੱਜ ਤਾਂ ਜਿੱਤ ਕੇ ਹਟੂੰਗਾ। ਇਹ ਕੀ ਧੌਂਸ ਦਿਖਾਉਂਦੀ ਆ ਮੈਨੂੰ ਪੈਸਿਆਂ ਦੀ?
ਵੇ ਦਿਓਰਾ, ਛੇਤੀ ਇਕੱਠੇ ਕਰ ਲੈ, ਕਿਤੇ ਉੱਡ ਨਾ ਜਾਣ। ਨਾਲੇ ਵੇਖਾਂ ਕਿੰਨੇ ਕੁ ਪੈਸੇ ਬਣ ਗਏ।
ਉਹ ਪੈਸੇ ਤਾਂ ਭਾਬੀ ਵਾਧੂ ਬਣ ਗਏ, ਇਹ ਤਾਂ ਆਪਾਂ ਨੂੰ ਮਹੀਨਾ ਨਹੀਂ ਮੁੱਕਦੇ। ਆ ਤਾਂ ਫੜ ਤੇਰੇ ਪੈਸੇ ਤੇ ਇਹਨਾਂ ਚੋਂ ਆਪਾਂ ਅੱਧ ਕਰਾਂਗੇ।